ਅਸੀਂ ਤਾਂ ਕਹਿੰਦੇ ਵੀ ਠੀਕ ਹੈ, ਬੱਚਿਆਂ ਨੂੰ ਸੌਂਕਾ ਇੱਥੇ ਰਹਿਣਾ ਚਾਹੀਦਾ।
ਹੂੰ।
ਸਾਡੇ ਖੁਦ ਬਾਹਰ ਗਏ ਬਈ ਬੱਚੇ, ਇੱਕ ਕੈਨੇਡਾ, ਇੱਕ ਆਸਟ੍ਰੇਲੀਆ 'ਚ ਹੈ।
ਹਾਂ। ਤੁਹਾਡਾ ਕਹਿਣਾ ਵੀ ਇੱਥੇ ਰਹਿਣਾ ਚਾਹੀਦਾ ਪੰਜਾਬੀਆਂ ਨੂੰ।
ਅਸੀਂ ਕਹਿੰਦੇ ਅਸੀਂ ਰਾਤ ਮੈਨੂੰ ਤੜਕੇ ਸੁਪਨਾ ਆਇਆ ਵੀ ਸਾਡਾ ਮੁੰਡਾ ਗੇਟ ਖੋਲੋ ਵੀ ਆ ਗਿਆ।
ਅੱਛਾ, ਤੜਕੇ ਸੁਪਨਾ ਆਇਆ।
ਪਰ ਤਿੰਨ ਵਜੇ ਵੀ ਗੱਡੀ ਗੇਟ ਖੋਲੋ ਵੀ ਸਨੀ ਆ ਗਿਆ।
ਹੂੰ
ਫਿਰ ਕੀ ਕਰੂੰਗੇ?
ਹੂੰ। ਪੰਜਾਬ ਖਾਲੀ ਹੋ ਗਿਆ ਪਰ ਨਾ।
ਪੰਜਾਬ ਖਾਲੀ ਹੋ ਗਿਆ ਜੀ।
ਹੂੰ
ਪਰ ਅਸੀਂ ਕਹਿੰਦੇ ਬੱਚੇ ਉਰਾ ਕੰਮ ਕਰਨ, ਉਰਾ ਬਹੁਤ ਕੁਛ ਹੈ।
ਹੂੰ। ਇਹ ਆਸ ਹੈ ਕੋਈ ਤੁਹਾਨੂੰ, ਤਾਂ ਹੀ ਤੁਸੀਂ ਇਹ ਹਲ ਰੱਖ ਕੇ ਸੰਭਾਲ ਕੇ ਰੱਖਿਆ ਹੋਇਆ।
ਹਾਂ, ਅਸੀਂ ਹੁਣ ਵੀ ਆਸ ਰੱਖਦੇ ਵੀ ਜੇ ਬੱਚੇ ਗਾਹਾਂ ਨੂੰ ਨਾ ਤਾਂ ਇਹਦੇ ਪਰ ਤੇਲ ਲੱਗਣਾ ਜੀ ਕੋਈ, ਨਾ ਟਰੈਕਟਰ ਦਾ ਇੰਨੀ ਕੀਮਤ ਹੈ।
ਹੂੰ
ਦੋ ਬਹੁਤ ਰੱਖੋ ਬਾਲੋ, ਇੱਕ ਕਿੱਲੇ ਨੂੰ ਕਿਆ ਲੱਗਦਾ? ਉਹ ਖੇਤੀ ਕਰਦਾ ਤਾ, ਉਹਨੂੰ ਪੰਜ ਛੇ ਸਾਲ ਹੋਏ ਗਏ ਇਹਨੂੰ ਕੈਨੇਡਾ ਚਲੇ ਗਿਆ।
ਹੂੰ। ਅੱਛਾ। ਹੂੰ ਹੂੰ।
ਕੈਨੇਡਾ ਜਾ ਕੇ ਉਹਨੇ ਆਪਣਾ ਮਕਾਨ ਵੀ ਲੈ ਲਿਆ, ਸਭ ਕੁਝ ਲੈ ਲਿਆ, ਬੱਚੇ ਵੀ ਨਾਲ ਹੈ।
ਹਾਂ, ਪਰ ਤੁਹਾਡੀ ਇੱਛਾ ਹੈ ਵੀ ਇੱਥੇ ਆਉਣਾ ਚਾਹੀਦਾ।
ਅਸੀਂ ਤਾਂ ਕਹਿੰਦੇ ਵੀ ਉਰਾ ਆਉਣ, ਸਾਨੂੰ ਦੇਖਣ, ਸਾਨੂੰ ਸਾਂਭਣ।
ਹਾਂ। ਹੂੰ।
ਸਾਨੂੰ ਕਿਹਨੇ ਸਾਂਭਣਾ ਪੁਰਾਣੇ ਬੁੜਿਆਂ ਨੂੰ ਹੁਣ?
ਹਾਂ।
ਇਹ ਵੀ ਸੋਚੋ ਨਾ, ਜੇ ਆਪਣੇ ਹੋਣਗੇ ਤਾਂ ਹੀ ਕੋਈ ਚੱਕੂਗਾ।
ਹੂੰ।
ਆਹ ਚੀਜ਼ ਹੈ।
ਨੇ ਜੀ ਤੁਸੀਂ ਆਹ
ਮੈਂ ਇਹ ਕਹਿੰਦਾ ਵੀ ਜਿਹੜੇ ਹੁਣ ਵਾਲੇ ਬੱਚੇ ਇਹਨਾਂ ਨੂੰ ਜਾਂ ਇਸ ਤੋਂ ਵੀ ਵੱਡੇ ਆ ਕੋਈ ਸਤਾਰਾਂ ਅਠਾਰਾਂ ਵੀਹ ਸਾਲ ਦੇ, ਉਹਨਾਂ ਬੱਚਿਆਂ ਨੂੰ ਇਹਨਾਂ ਬਾਰੇ ਪੂਰਾ ਗਿਆਨ ਨਹੀਂ ਹੈਗਾ, ਕਿਉਂਕਿ ਇਹ ਸਾਡਾ ਪੁਰਾਣਾ ਵਿਰਸਾ ਹੈ।
ਹੂੰ ਹੂੰ। ਇਹ ਹਲ ਸੰਭਾਲ ਕੇ ਰੱਖੇ ਹੋ ਤੁਸੀਂ।
ਹਾਂਜੀ, ਇਹ ਦੇਖੋ ਰੰਗ ਕਰੇ ਵੇ, ਮੈਂ ਸਾਰਿਆਂ ਨੂੰ ਪੇਂਟ ਕਰਾ ਕੇ ਰੱਖੇ ਵੇ।
ਹੂੰ ਹੂੰ
ਇਹ ਆਪਣਾ ਜਿਹੜਾ ਆਪਣਾ ਗੱਡਾ ਹੁੰਦਾ ਸੀਗਾ ਜੀ, ਗੱਡਾ, ਉਹ ਪੰਜਾਲਾ ਉਹਦਾ ਇਹ ਉਹ ਰੱਖਿਆ ਵਾ ਸਾਂਭ ਕੇ।
ਹੂੰ ਹੂੰ। ਜੀ।
ਆਹ ਪੰਜਾਲੀ ਹੈ ਤੇ ਦੋ ਹਲ ਹੈ ਜੀ, ਇੱਕ ਲੋਹੇ ਦਾ ਤੇ ਇੱਕ ਲੱਕੜ ਦਾ।
ਹੂੰ ਹੂੰ ਹੂੰ।
ਤੇ
ਲੋਹੇ ਲੋਹੇ ਦਾ ਉਹ ਉਹ ਥੱਲੇ ਪਿਆ ਜੀ।
ਹਾਂਜੀ, ਲੋਹੇ ਦਾ ਪਰਲਾ ਆ, ਉੱਪਰ ਲੱਕੜ ਦਾ ਜੀ।
ਹੂੰ
ਇਹਨੂੰ ਉਹ ਲੱਗਦਾ ਸੀਗਾ ਪੱਥਾ, ਤੇ ਉਹ ਲੋਹੇ ਦੇ ਉਹਨੂੰ ਆਉਂਦੇ ਤੇ ਜੀ ਸਿੱਧਾ।
ਹੂੰ। ਇਹ ਸੰਭਾਲ ਕੇ ਰੱਖੇ ਹੋਏ ਤੁਸੀਂ।
ਇਹ ਸੰਭਾਲ ਕਰਕੇ ਆਹ ਚਾਰ ਬਲਦਾਂ ਵਾਲਾ ਕਰਾਹ ਹੈ ਜੀ ਆ ਪਿਆ। ਆਹ ਦੇਖੋ, ਆਹ ਦੇਖੋ, ਇਹ ਚਾਰ ਬਲਦਾਂ ਵਾਲਾ ਕਰਾਹ ਜੀ, ਕੁੰਡੇ ਲੱਗੇ ਵੇ।
ਅੱਛਾ, ਹਾਂ, ਚਾਰ ਚਾਰ ਬਲਦਾਂ ਵਾਲਾ। ਹੂੰ।
ਚਾਰ ਬਲਦਾਂ ਗੱਲ ਅਸੀਂ ਕਰਾਹੀ ਕਰੀ ਇਹਦੇ ਗੱਲ।
ਅੱਛਾ।
ਆ ਪੁਰਾਣੀਆਂ ਵੀ ਰੱਖੀਆਂ ਮੈਂ ਜੀ।
ਆਹ ਪੁਰਾਣੀਆਂ ਸਾਡੇ ਪਈਆਂ ਦੇਖੋ, ਪੁਰਾਣੀਆਂ ਸਾਰੇ ਬਲਦਾਂ ਦੀਆਂ ਉਹਦੇ ਪੁਰਾਣੀਆਂ ਇੱਥੇ ਰੱਖ ਲਿਆ ਕੋਲੇ।
ਅੱਛਾ। ਪ- ਹੂੰ।
ਉਹ ਪਈਆਂ ਦੇਖੋ ਕਿੰਨੀਆਂ ਰੱਖੀਆਂ ਇਕੱਠੇ।
ਤੁਹਾਡੇ ਬਲਦਾਂ ਦੀ ਜੋੜੀ ਦਾ ਨਾਂ ਨੂੰ ਕਿਆ ਸੀ? ਨਾਂ ਯਾਦ ਹੈ ਤੁਹਾਨੂੰ?
ਬੱਗਾ ਤੇ ਨੀਲਾ ਬਲਦ।
ਆ ਬੱਗਾ ਤੇ ਨੀਲਾ ਬਲਦ।
ਹਾਂਜੀ, ਬੱਗਾ ਤੇ ਨੀਲਾ ਆਸੀ ਜੀ ਪੂਰੀ।
ਹਾਂ, ਪੂਰਾ ਪੇੜਾ ਪੂੜਾ ਦੇ ਕੇ ਰੱਖਦੇ ਸੀ ਉਹਨਾਂ ਨੂੰ। ਅੱਛਾ, ਕਾਇਮ ਰੱਖਣੇ ਹੈ ਜਾਨ ਤੋਂ ਪਿਆਰੇ।
ਹਾਂ, ਐ ਪੂਰੇ ਐ ਜਾਨ ਤੋਂ ਪਿਆਰੇ। ਪਹਿਲਾਂ ਉਹਨਾਂ ਨੂੰ ਖਿਲਾਉਣਾ, ਫੇਰ ਆਪ ਖਾਣਾ,
ਅੱਛਾ, ਪਹਿਲਾਂ ਬਲਦਾਂ ਨੂੰ ਖਿਲਾਣਾ, ਫਿਰ ਰੋਟੀ ਆਪ ਖਾਣੀ ਹੈ।
ਫੇਰ ਰੋਟੀ ਆਪ ਖਾਣੀ ਹੈ। ਹਾਂ, ਇਹ
ਇੱਕ ਵਾਰੀ ਸਾਰਾ ਸਮਾਨ ਦਿਖਾ ਦਿਓ ਜੀ। ਆਹ ਦੇਖੋ ਜੀ ਪੰਜਾਬੀ, ਉਹ ਦੇਖਿਓ ਜੀ ਗੱਲ ਜੀ।
ਆਹ ਦੇਖੋ, ਇਹ ਦੇਖ ਲਓ ਸਾਹਮਣੇ ਪਿਆ ਸਾਰਾ ਕੋਈ, ਇਹਦੇ ਚ ਓਲਾ ਚੋਰਾ ਨਹੀਂ ਹੈ, ਸਾਰੀ ਪੁਰਾਣੀਆਂ ਹੀ ਹੈ।
ਹੂੰ।
ਨਾਲਾਗੜ੍ਹ ਤੋਂ ਬਹੁਤ ਲਿਆਉਣੇ ਅਸੀਂ ਖਰੀਦ ਕੇ, ਨਾਲਾਗੜ੍ਹ ਤੋਂ ਪੈਦਲ ਆਉਣਾ ਜੰਗਲ ਚ ਨੂੰ, ਜੰਗਲ ਚੋਂ ਪੈਦਲ ਆ ਕੇ ਇੱਥੇ ਲਿਆ ਕੇ ਬੰਨ੍ਹ ਕੇ ਪਾਲ ਕੇ ਫਿਰ ਅੱਗੇ ਵੇਚਣੇ।
ਅੱਛਾ। ਹੂੰ। ਜੰਗਲ ਜੋ ਪਿੱਛੇ ਦੇ। ਹੂੰ ਹੂੰ।
ਸਵੇਰੇ ਜਾ ਕੇ ਸ਼ਾਮ ਨੂੰ ਘਰੇ ਆ ਜਾਂਦੇ ਸੀ।
ਅੱਛਾ, ਸਵੇਰੇ ਜਾ ਕੇ ਸ਼ਾਮ ਨੂੰ ਘਰੇ ਆ ਜਾਣਾ ਜੀ।
ਹਾਂਜੀ, ਇਹ ਇਹ ਘਲਾੜੀ ਹੈ ਜੀ ਜਿਹੜੀ ਪਿੱਛੇ ਰਾਸ ਆਉਂਦਾ ਜੀ।
ਹਾਂਜੀ। ਅੱਛਾ ਅੱਛਾ।
ਹਾਂ, ਉਹ ਮੂਹਰੇ ਉਹ ਜੀ। ਹੁਣ ਅਸੀਂ ਘਲਾੜੀ ਵੇਚਤੀ, ਕੋਈ ਕਰਨ ਵਾਲਾ ਹੈ ਨਹੀਂ ਤਾਂ ਫਿਰ ਅੱਗੇ ਦੇਤੀ ਹੁਣ।
ਹਾਂ। ਕਿਆ ਕਹਿੰਦੇ ਬਦਲਾਅ ਜਿਹੜਾ ਪੰਜਾਬ ਚ ਆਇਆ, ਇਹਦੇ ਬਾਰੇ ਕਿਆ ਤੁਹਾਡਾ ਕਹਿਣਾ ਜੀ?
ਅਸੀਂ ਤਾਂ ਕਹਿੰਦੇ ਵੀ ਠੀਕ ਹੈ, ਬੱਚਿਆਂ ਨੂੰ ਸੌਂਕਾ ਇੱਥੇ ਰਹਿਣਾ ਚਾਹੀਦਾ।
ਹੂੰ।
ਸਾਡੇ ਖੁਦ ਬਾਹਰ ਗਏ ਬਈ ਬੱਚੇ, ਇੱਕ ਕੈਨੇਡਾ, ਇੱਕ ਆਸਟ੍ਰੇਲੀਆ 'ਚ ਹੈ।
ਹਾਂ। ਤੁਹਾਡਾ ਕਹਿਣਾ ਵੀ ਇੱਥੇ ਰਹਿਣਾ ਚਾਹੀਦਾ ਪੰਜਾਬੀਆਂ ਨੂੰ।
ਅਸੀਂ ਕਹਿੰਦੇ ਅਸੀਂ ਰਾਤ ਮੈਨੂੰ ਤੜਕੇ ਸੁਪਨਾ ਆਇਆ ਵੀ ਸਾਡਾ ਮੁੰਡਾ ਗੇਟ ਖੋਲੋ ਵੀ ਆ ਗਿਆ।
ਅੱਛਾ, ਤੜਕੇ ਸੁਪਨਾ ਆਇਆ।
ਤਿੰਨ ਵਜੇ ਵੀ ਗੱਡੀ ਗੇਟ ਖੋਲੋ ਵੀ ਸਨੀ ਆ ਗਿਆ, ਫਿਰ ਕੀ ਕਰੂੰਗੇ?
ਹੂੰ ਹੂੰ ਪੰਜਾਬ ਖਾਲੀ ਹੋ ਗਿਆ ਪਰ ਨਾ।
ਪੰਜਾਬ ਖਾਲੀ ਹੋ ਗਿਆ ਜੀ।
ਹੂੰ
ਪਰ ਅਸੀਂ ਕਹਿੰਦੇ ਬੱਚੇ ਉਰਾ ਕੰਮ ਕਰਨ, ਉਰਾ ਬਹੁਤ ਕੁਛ ਹੈ।
ਹੂੰ ਇਹ ਆਸ ਹੈ ਕੋਈ ਤੁਹਾਨੂੰ, ਤਾਂ ਹੀ ਤੁਸੀਂ ਇਹ ਹਲ ਰੱਖ ਕੇ ਸੰਭਾਲ ਕੇ ਰੱਖਿਆ ਹੋਇਆ।
ਹਾਂ, ਅਸੀਂ ਹੁਣ ਵੀ ਆਸ ਰੱਖਦੇ ਵੀ ਜੇ ਬੱਚੇ ਗਾਹਾਂ ਨੂੰ ਨਾ ਤਾਂ ਇਹਦੇ ਪਰ ਤੇਲ ਲੱਗਣਾ ਜੀ ਕੋਈ, ਨਾ ਟਰੈਕਟਰ ਦਾ ਇੰਨੀ ਕੀਮਤ ਹੈ, ਦੋ ਬਹੁਤ ਰੱਖੋ ਬਾਲੋ, ਇੱਕ ਕਿੱਲੇ ਨੂੰ ਕਿਆ ਲੱਗਦਾ?
ਹੂੰ ਹੂੰ
ਇੱਕ ਕਿੱਲਾ ਸ਼ਾਮ ਨੂੰ ਬਾਅਦ ਦਿੰਦੇ ਤੇ ਅਸੀਂ, ਜੇ ਹੁਣ ਦੋ ਦਿਨ ਮਾ ਬਾਲੀਏ, ਤਿੰਨ ਦਿਨ ਮਾ ਬਾਲੀਏ, ਤਾਂ ਵੀ ਕਿਆ ਫਰਕ ਪੈ ਜਾਊਗਾ?
ਹੂੰ ਹੂੰ
ਨਾਲੇ ਇਹ ਜਿਹੜੀ ਇਹਦੀ ਵਾਹੀ ਹੈ ਉਹਦੀ ਇੱਕ ਟਰੈਕਟਰ ਦੀਆਂ ਚਾਰ,
ਹੂੰ ਅੱਛਾ, ਟਰੈਕਟਰ ਦੀਆਂ ਚਾਰ, ਇਹਦੀ ਵਾਹੀ ਇੱਕ, ਇਹ ਪੂਰਾ ਥੱਲੇ ਤੱਕ ਗੱਡ ਦਿੰਦਾ ਨਾ।
ਇਹਦੀ ਇੱਕ ਇੱਕ ਪੂਰਾ
ਹੂੰ
ਮਿੱਟੀ ਪਲਟੀ ਕਰ ਦਿੰਦੇ।
ਪੂਰਾ ਇਹ ਇਹਦਾ ਇਹਦਾ ਇਹ ਹੈ।
ਮਿੱਟੀ ਪਲਟੀ ਕਰ ਦਿੰਦਾ ਹੈ ਯਾਰ। ਹੂੰ ਆ ਪਾਇਓ ਜੀ ਕੈਮਰਾ, ਇੱਕ ਵਾਰੀ ਚੈੱਕ ਕਰਕੇ ਦਿਖਾਓ ਜੀ ਸਾਰਾ ਜੀ।
ਹਾਂ,
ਆ ਸੰਦ ਕੱਲਾ ਕੱਲਾ ਦੱਸੋ ਜੀ, ਲੋਹੇ ਵਾਲਾ ਦਿਖਾਇਓ ਜੀ, ਟੱਚ ਕਰਕੇ ਦਿਖਾਇਓ ਜੀ ਕਿਹੜਾ ਜੀ।
ਜਦ
ਆਹ ਹੈ ਲੋਹੇ ਵਾਲਾ ਹਲ ਜੀ, ਆਹ ਥੱਲੇ ਪਿਆ ਜੀ ਲੋਹੇ ਵਾਲਾ ਹਲ, ਲੋਹੇ ਵਾਲਾ ਹਲ ਹੈ ਜੀ, ਆਹ ਲੱਕੜ ਵਾਲਾ ਹਲ ਹੈ ਜੀ।
ਆਹ ਲੋਹੇ ਵਾਲਾ ਹਲ ਹੈ ਜੀ, ਆਹ ਲੱਕੜ ਦਾ ਜੀ, ਉਹ ਦੇਖੋ ਲੋਹੇ ਦਾ ਉਹ ਪਿੱਛੇ,
ਔਰ ਬਾਪੂ ਜੀ ਨੇ ਹਜੇ ਵੀ ਸੰਭਾਲ ਕੇ ਰੱਖਿਆ ਹੋਇਆ ਜੀ।
ਹਾਂ ਪੂਰਾ ਰੰਗ ਕਰਕੇ ਪੂਰਾ ਰੱਖਿਆ, ਉਹ ਦੇਖੋ ਪਰਲੇ ਪਾਸੇ ਜੀ ਕਹਾਂ ਦੇਖ ਲਓ।
ਹਾਂ, ਪੂਰਾ ਰੰਗ ਕਰਕੇ ਸੰਭਾਲ ਕੇ ਰੱਖਿਆ ਹੋਇਆ ਜੀ। ਤਾਂ ਪੁਰਾਣੀਆਂ ਯਾਦਾਂ ਤੁਹਾਡੇ ਜ਼ਿਹਨ 'ਚ ਹੈਗੀਆਂ ਇਹ।
ਨਹੀਂ ਸਾਨੂੰ ਤਾਂ ਹੁਣ ਵੀ ਯਾਦ ਆਉਂਦੀਆਂ ਜੀ, ਹੁਣ ਸਾਡੇ ਗੋਡਿਆਂ ਦੇ ਅਸੀਂ ਹੁਣ ਵੀ ਕਹਿੰਦੇ ਅਸੀਂ ਹਲ ਵਾਹ ਲਈਏ, ਦਿਲ ਕਰਦਾ।
ਹਾਂ ਹਾਂ। ਤੁਹਾਡੀ ਉਮਰ ਕਿੰਨੀ ਹੋ ਗਈ?
ਮੈਨੂੰ ਸੱਤਰਵਾਂ ਸਾਲ ਲੱਗ ਗਿਆ।
ਤੁਹਾਡਾ ਨਾਂ ਕੀ ਸਰ?
ਭੁਪਿੰਦਰ ਸਿੰਘ।
ਲਓ ਜੀ, ਸਰਦਾਰ ਭੁਪਿੰਦਰ ਸਿੰਘ ਜੀ, ਤੁਹਾਨੂੰ ਮਿਲ ਕੇ ਬਹੁਤ ਚੰਗਾ ਲੱਗਿਆ।
ਹਾਂਜੀ
ਔਰ ਤੁਹਾਡੇ ਜ਼ਿਹਨ ਦਾ ਜਿਹੜਾ ਦਰਦ ਹੈ ਨਾ ਜੀ, ਵੀ punjabi, ਜਿਵੇਂ ਤੁਸੀਂ ਕਿਹਾ ਕਿ ਮੇਰਾ ਮੁੰਡਾ ਮੈਨੂੰ ਲੱਗਦਾ ਵੀ ਹੁਣੇ ਆ ਗਿਆ ਜੀ, ਇਹ ਇਕੱਲੇ ਇਕੱਲੇ ਪਿੰਡ ਦੇ ਵਿੱਚ, ਇਕੱਲੇ ਇਕੱਲੇ ਪੰਜਾਬ ਦੇ ਖਿੱਤੇ ਦੇ ਵਿੱਚ ਇਹ ਹੈ ਕਹਾਣੀ ਸਾਰੀ।
ਹਾਂਜੀ ਹਾਂ ਹਾਂਜੀ ਹਾਂ ਬਿਲਕੁਲ, ਹਾਂ ਪੰਜਾਬ 'ਚ, ਹਾਂ ਹਾਂ ਬਿਲਕੁਲ, ਕਿਉਂਕਿ ਉਹ ਖੇਤੀ ਕਰਦਾ ਤਾ ਜੀ ਉਰੇ, ਟਰੈਕਟਰ ਗੱਲ ਉਹ ਉਰੇ ਖੇਤੀ ਕਰਦਾ ਤਾ।
ਹਾਂ,
ਉਹਨੂੰ ਪੰਜ ਛੇ ਸਾਲ ਹੋਏ ਗਏ ਇਹਨੂੰ ਕੈਨੇਡਾ ਚਲੇ ਗਿਆ, ਕੈਨੇਡਾ ਜਾ ਕੇ ਉਹਨੇ ਆਪਣਾ ਮਕਾਨ ਵੀ ਲੈ ਲਿਆ, ਸਭ ਕੁਝ ਲੈ ਲਿਆ, ਬੱਚੇ ਵੀ ਨਾਲ ਹੈ।
ਅੱਛਾ। ਹੂੰ ਹੂੰ ਹਾਂ, ਪਰ ਤੁਹਾਡੀ ਇੱਛਾ ਹੈ ਵੀ ਇੱਥੇ ਆਉਣਾ ਚਾਹੀਦਾ।
ਅਸੀਂ ਤਾਂ ਕਹਿੰਦੇ ਵੀ ਉਰੇ ਆਉਣ, ਸਾਨੂੰ ਦੇਖਣ, ਸਾਨੂੰ ਸਾਂਭਣ, ਸਾਨੂੰ ਕਿਹਨੇ ਸਾਂਭਣਾ ਪੁਰਾਣੇ ਬੁੜਿਆਂ ਨੂੰ ਹੁਣ, ਇਹ ਵੀ ਸੋਚੋ ਨਾ, ਜੇ ਆਪਣੇ ਹੋਣਗੇ ਤਾਂ ਹੀ ਕੋਈ ਚੱਕੂਗਾ।
ਹਾਂ। ਹੂੰ ਹਾਂ ਹੂੰ
ਆਹ ਚੀਜ਼ ਹੈ
ਲਓ ਜੀ, ਇੱਕ ਖਾਸ ਗੱਲਬਾਤ ਅਸੀਂ ਸਰਦਾਰ ਸਾਹਿਬ ਨਾਲ ਰਿਕਾਰਡ ਕੀਤੀ ਹੈ ਪਿੰਡ ਹਿਰਦਾਪੁਰ ਦੇ ਵਿੱਚ।
ਇਹ ਤੇ
ਆ ਇਹਨਾਂ ਨੇ ਪੁਰਾਣਾ ਆਪਣਾ ਹਲ ਦਿਖਾਇਆ ਜੀ ਤੇ ਪੁਰਾਣੇ ਸੰਦ ਦਿਖਾਏ ਜੀ।
ਆਹ ਸੁਹਾਗਾ ਜੀ, ਆਹ ਸੁਹਾਗਾ ਚਾਰ ਬਲਦਾਂ ਵਾਲਾ ਸੁਹਾਗਾ ਆ ਪਿਆ ਜੀ, ਉਹ ਕੁੰਡੇ ਦੋਲੇ ਲੱਗੇ।
ਹਾਂ, ਇਹ ਕੱਲੀ ਕੱਲੀ ਚੀਜ਼ ਇਹਨਾਂ ਨੇ ਖੁਦ ਹੰਢਾਈ ਹੋਈ ਹੈ ਜੀ, ਵਰਤੀ ਹੋਈ ਹੈ ਜੀ।
ਹਾਂਜੀ
ਔਰ ਪੰਜਾਬ ਜਿਹੜਾ ਖਾਲੀ ਹੋ ਰਿਹਾ ਹੈ, ਇਸ ਗੱਲ ਦੇ ਉੱਤੇ ਨਾਲ ਨਾਲ ਕਰਿਓ ਕਮੈਂਟ। punjabi ਦੀ ਖੇਤੀ ਦੀ ਦਸ਼ਾ ਤੇ ਦਿਸ਼ਾ ਕਿਸ ਪਾਸੇ ਵੱਲ ਨੂੰ ਜਾ ਰਹੀ ਹੈ, ਇਸ ਗੱਲ ਦੇ ਉੱਤੇ ਵੀ ਜ਼ਰੂਰ ਕਮੈਂਟ ਕਰਿਓ ਜੀ। ਬਾਪੂ ਜੀ, ਤੁਹਾਡੇ ਜ਼ਿਹਨ ਦਾ ਜਿਹੜਾ ਦਰਦ ਹੈ ਉਹ ਅਸੀਂ ਸਮਝਦੇ ਹਾਂ ਜੀ, ਇਸੇ ਕਰਕੇ ਅਸੀਂ ਪਿੰਡਾਂ ਦੇ ਵਿੱਚ ਇਹ ਵਲੌਗ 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 ਬਣਾ ਰਹੇ ਹਾਂ।
ਹਾਂਜੀ ਹਾਂ, ਨਾ ਨਾ ਬਿਲਕੁਲ ਨਹੀਂ ਚਾਹਣਾ ਆਉਣਾ ਵੀ ਚਾਹੀਦਾ, ਪਤਾ ਤਾਂ ਹੀ ਅੱਗੇ ਚੱਲੂਗਾ ਜੀ ਕੁਛ। ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਵਾਪਸ।
ਅਸੀਂ ਪ੍ਰਮੋਟ ਕਰ ਰਹੇ ਹਾਂ ਕਿ punjabi ਜਿਹੜੇ ਹੈ ਉਹ ਪਰਤ ਜਾਣ, ਆਪਣੇ ਪੰਜਾਬ ਨੂੰ ਸੰਭਾਲਣ, ਪੰਜਾਬੀਅਤ ਨੂੰ ਸੰਭਾਲਣ ਜੀ।
ਹਾਂ, ਜਿੰਨੀ ਕੁ ਕਮਾਈ ਉੱਥੇ ਕਰਨੀ ਇੱਥੇ ਵੀ ਹੈ, ਜੇ ਕਰਨੀ ਚਾਹੇ ਕੋਈ, ਸਭ ਕੁਛ
ਹੈਗੀ ਇੱਥੇ?
ਅੱਛਾ, ਕਈ ਕਹਿੰਦੇ ਕਿ ਨਹੀਂ ਜੀ ਕੰਮ ਨਹੀਂ ਹੈ।
ਕਿਉਂ ਨਹੀਂ ਹੈ? ਹੈ, ਜੇ ਨਹੀਂ ਕਰਨਾ ਸਾਰਾ ਵਿਹਲੇ ਰਹਿਣ ਵਾਲਾ ਚੱਕਿਆ
ਹੈਗਾ ਕੰਮ। ਹਾਂ,
ਫਿਰ ਤਾਂ ਉੱਥੇ ਵੀ ਨਹੀਂ ਹੈ ਜੀ, ਫਿਰ ਤਾਂ ਉੱਥੇ ਵੀ ਨਹੀਂ ਹੈ ਜੀ।
ਮੋਟਰਸਾਈਕਲ ਤਾਂ ਉੱਥੇ ਵੀ ਨਹੀਂ,
ਉੱਥੇ ਵੀ ਨਹੀਂ ਹੈਗਾ। ਹੂੰ।
ਤਾਂ ਉੱਥੇ ਵੀ ਨਹੀਂ ਹੈ।
ਇੱਥੇ ਹੋ ਸਕਦਾ ਸਭ ਕੁਝ।
ਸਭ ਕੁਛ ਕਿਉਂ ਨਹੀਂ ਹੈ? ਇੱਥੇ ਪੰਜਾਬ 'ਚ ਤਾਂ ਸਭ ਕੁਛ ਹੈ। ਤਾਂ
ਇਹ ਕਿਆ ਇਹ ਹੋੜ ਜੀ ਚੱਲ ਪਈ ਹੈ।
ਬਸ ਇੱਕ ਪਾਸੇ ਨੂੰ ਹੁਣ ਜ਼ਮੀਨਾਂ ਵੇਚਤੀਆਂ ਜੀ, ਜੇ ਉੱਥੋਂ ਕੱਢਤੇ ਉਰੇ ਆ ਕੇ ਕਿੱਥੇ ਟਿਕਾਣਾ, ਘਰ ਕਿੱਥੇ ਹੈ?
ਹਾਂ ਹਾਂ ਹਾਂ, ਇਹ ਵੀ ਚੱਕਰ ਹੈ ਵੀ ਜੇ ਕੱਢ ਤੇ, ਜਿਵੇਂ ਟਰੰਪ ਨੇ ਕੱਢ ਤੇ।
ਹਾਂ, ਉਰੇ ਕਿੱਥੇ ਬੈਠਣਗੇ ਆ ਕੇ?
ਜਦੋਂ ਪੁਰਾਣੇ ਗਏ ਵੇ ਆ ਬੱਚੇ, ਉਦੋਂ ਇੱਥੇ ਕਿੱਲਾ ਪੰਦਰਾਂ ਵੀਹ ਲੱਖ ਦਾ ਹੁੰਦਾ ਸੀ
ਹੂੰ।
ਹਾਂ,
ਹਾਂ
ਹੈਂ। ਹੁਣ ਦਸ ਸਾਲ ਬਾਅਦ ਉਹ ਕਿੱਲਾ ਢਾਈ ਕਰੋੜ ਤਿੰਨ ਕਰੋੜ ਦਾ ਹੁਣ।
ਢਾਈ ਤਿੰਨ ਕਰੋੜ ਦਾ ਆਈ ਹੁਣ ਉਹ ਕਿੱਲਾ,
ਕੀ ਉਹਨਾਂ ਬੱਚਿਆਂ ਨੇ ਜਿਹੜਾ ਪੰਦਰਾਂ ਲੱਖ ਦਾ ਕਿੱਲਾ ਵੇਚ ਕੇ ਉਹਨਾਂ ਨੇ ਢਾਈ ਕਰੋੜ ਇਕੱਠਾ ਕਰ ਲਿਆ ਹੁਣ ਸਾਰਾ?
ਉਹ ਇਕੱਠੇ ਕਰ ਲੂੰਗਾ ਨੇ, ਕਰ ਲੂਗਾ ਕੋਈ,
ਇਹ ਵੀ ਇੱਕ ਸਵਾਲ ਹੈ।
ਹਾਂ,
ਦੱਸੋ ਕਦ ਇਕੱਠਾ ਕਰ ਲੂੰਗੇ ਉਹ ਇੰਨਾ ਪੈਸਾ?
ਮਾਰਕੀਟ ਵੈਲਿਊ ਤਾਂ ਉੱਥੇ ਹੀ ਪਹੁੰਚ ਗਈ।
ਹਾਂ,
ਮਾਰਕੀਟ ਹਾਂ ਵੈਲਿਊ
ਇੱਥੇ ਪਈ ਜ਼ਮੀਨ ਦੀ ਵੀ ਵੈਲਿਊ ਵੱਧ ਰਹੀ ਹੈ।
ਵੱਧ ਗਈ ਜੀ, ਵੱਧ ਗਈ।
ਬਸ ਉਹੀ ਗੱਲ ਨਹੀਂ, ਇਹ ਚੀਜ਼ਾਂ ਨਾ। ਹੁਣ ਆਹ ਦੇਖੋ ਮੇਰੇ ਮੂਹਰੇ ਪਾਰਕ ਬਣਾਇਆ ਜੀ, ਆਹ ਬਾਹਰ ਆਹ ਦੇਖੋ ਫਰੂਟ ਲਾਏ ਵੇ ਇਹਦੇ 'ਚ।
ਹੂੰ ਹੂੰ।
ਮੈਂ
ਲਓ ਜੀ।
ਅਸੀਂ ਇਹਦੇ 'ਚ ਜੀ ਘੱਟੋ ਘੱਟ ਮੈਂ ਪੰਜਾਹ ਬੂਟੇ ਸੱਠ ਫਰੂਟਾਂ ਦੀ ਲਾਏ ਵੇ,
ਅੱਛਾ, ਇਹ ਆਪ ਤਿਆਰ ਕੀਤਾ ਸਾਰਾ ਜੀ?
ਆਪ ਤਿਆਰ ਕਰੇ।
ਕਿਆ ਕੁਛ ਲਾਇਆ ਜੀ ਇੱਥੇ?
ਇਹਦੇ 'ਚ ਕੀਨੂ ਵੀ ਹੈ ਜੀ, ਤੇ ਮਸੰਮੀ ਵੀ ਹੈ, ਸੰਤਰਾ ਵੀ ਹੈ, ਅਮਰੂਦ ਵੀ ਹੈ, ਅੰਬ ਵੀ ਹੈ, ਤੇ ਬੇਰੀ ਵੀ ਹੈ, ਤੇ ਆਪਣਾ ਔਲਾ ਵੀ ਹੈ, ਤੇ ਲੀਚੀ ਹੈ, ਤੇ ਅੱਗੇ ਆਲੂ ਬੁਖਾਰੇ ਹੈ, ਹੈਂ ਅੱਗੇ ਸੰਤਰੇ।
ਹੂੰ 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 ਜੀ। ਹੂੰ। ਇਹ ਸਾਰੇ ਫਲਦਾਰ ਫਲਦਾਰ ਰੁੱਖ ਲਗਾ ਤੇ ਤੁਸੀਂ।
ਹਾਂਜੀ, ਸਾਰੇ ਲਾ
ਹੂੰ। ਪਰ ਖਾ ਹਾਂ, ਫਿਰ ਖਾਣ ਵਾਲੇ ਕੌਣ, ਕਿੰਨੇ ਜੀ ਘਰ 'ਚ?
ਬੱਚੇ ਕਹਿੰਦੇ, ਬੱਚੇ ਕਹਿੰਦੇ ਵੀ ਉਹ ਲਾ ਦਿਓ ਪਾਪਾ, ਮੈਂ ਲਾ ਦਿੰਦੇ। ਦੁਨੀਆ ਪਿੰਡ ਸਾਰਾ ਕੋਈ ਜਿਹੜਾ ਆ ਗਿਆ ਖਾ ਜੂ।
ਪਿੰਡ ਆਪਣਾ। ਹਾਂ, ਕਿਆ ਵਧੀਆ ਸੋਚ ਹੈ।
ਦੇਖੋ ਜਿਹੜਾ ਕੋਈ ਆ ਜੂਗਾ ਜਿਹਦੇ ਕਰਮਾਂ 'ਚ ਉਹ ਖਾ ਲੂਗਾ ਜੀ, ਰੋਕੂਗੇ ਥੋੜ੍ਹੀ।
ਹਾਂ, ਪਰ ਤੁਸੀਂ ਇਹ ਵਧੀਆ ਕੰਮ ਕੀਤਾ ਇਹ।
ਦਿਲ ਕਰਦਾ ਜੇ ਬੱਚੇ ਦਾ ਦਿਲ ਕਰੇ ਵੀ ਮੈਂ ਉਹ ਖਾਣਾ ਹੈ, ਅਸੀਂ ਰੋਕੇ ਨਹੀਂ, ਇਹਦੀ ਆ ਜਾ ਬਈ ਖਾ ਲੈ, ਕੋਈ ਖਾ ਲੈ, ਕੋਈ ਗੱਲ ਨਹੀਂ, ਬਸ ਕੱਚਾ ਨਾ ਤੋੜੋ, ਪੱਕਾ ਹੈਗਾ ਖਾ ਲਓ।
ਖਾ ਲੈ ਬਾਈ, ਤੁਹਾਡੇ ਵਾਸਤੇ ਲਾਏ ਹੈ। ਹਾਂ, ਬਹੁਤ ਵਧੀਆ, ਤੁਹਾਨੂੰ ਮਿਲ ਕੇ ਬਹੁਤ ਚੰਗਾ ਲੱਗਿਆ ਜੀ।
ਕਿਉਂ ਜੀ? ਹਾਂ, ਨਹੀਂ ਨਹੀਂ, ਕੋਈ ਆ ਜਾਓ ਫਿਰ ਦੁੱਧ ਪਾਣੀ ਛਕੋ ਜੀ।
ਬਹੁਤ ਸ਼ੁਕਰੀਆ ਜੀ।
ਹਾਂ।